ਦਰਬਾਰ ਜੈ ਮਈਆ ਭਗਵਾਨ ਜੀ ਫਿਲੌਰ, ਬਿਲਕੁਲ ਜੀਟੀ ਰੋਡ ਦੇ ਉੱਤੇ ਦਰਬਾਰ ਆ ਜੀ ਇਹ। ਤੇ ਆਪਾਂ ਅੱਜ ਆਮ ਦਿਨਾਂ ਵਿੱਚ ਜਿਹੜੀ ਆ ਨਾਰਮਲ ਜਿਵੇਂ ਸ਼ਰਧਾਲੂ ਆਉਂਦੇ ਬਾਜ਼ਾਰ, ਉਸੇ ਤਰ੍ਹਾਂ ਇੱਥੇ ਜਿਹੜੇ ਪੱਕੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਰਹੇ ਹੋ। ਇੱਧਰ ਵੀ ਸੱਜਿਆ, ਚਾਦਰਾਂ ਵਗੈਰਾ ਚੜ੍ਹਦੀਆਂ ਨੇ। ਤੇ ਆਪਾਂ ਅੰਦਰ ਚੱਲਾਂਗੇ, ਦਰਸ਼ਨ ਕਰਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ, ਜਿਵੇਂ ਕਿ ਖੁੱਲ੍ਹਾ ਜਾਣੀ ਕਿ ਦਰਸ਼ਨ ਇਹ ਹੁੰਦੇ ਆ ਜੀ। ਤੇ ਮਤਲਬ ਦੂਸਰੇ ਦਿਨ ਦੇ ਵਿੱਚ ਜਿਹੜਾ ਹੁੰਦਾ ਰਸ਼ ਬਹੁਤ ਸੀ ਉਸ ਦਿਨ ਮੇਲੇ ਵਿੱਚ, ਤੇ ਆਪਾਂ ਅੱਛੀ ਤਰ੍ਹਾਂ ਨਹੀਂ ਦਰਸ਼ਨ ਕਰਾਇਆ। ਆਪਾਂ ਚੱਲਦੇ ਹਾਂ ਅੰਦਰ ਤੇ ਦਰਸ਼ਨ ਕਰਾਂਗੇ। ਜੁੜੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਆਏ ਹੋਏ ਹਾਂ ਭਗਵਾਨ ਮਈਆ ਜੀ ਦੇ ਫਿਲੌਰ, ਦਰਸ਼ਨ ਕਰਾਂਗੇ, ਚੱਲਦੇ ਹਾਂ ਅੰਦਰ। ਲੋ ਜਾ ਰਹੇ ਹਾਂ ਅੰਦਰ ਆਪਾਂ ਜੀ, ਦਰਸ਼ਨ ਕਰਾਂਗੇ। ਇਹ ਹੈ ਜੋੜਾ ਘਰ ਇਦਾਂ ਕਰਕੇ, ਤੇ ਸੰਗਤ ਇੱਥੇ ਆਈ ਹੋਈ ਆ ਤੇ ਚੱਲਾਂਗੇ ਅੰਦਰ। ਸੋ ਇਹ ਹੈ ਦਰਬਾਰ, ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਖੜੇ ਹਾਂ ਜੀ ਜੈ ਮਈਆ ਭਗਵਾਨ ਜੀ ਸੱਤੇ ਰਹਿਮਤਾਂ ਦੇ ਜਿਹੜੇ ਆ ਇੱਥੇ ਗੱਦੀ ਨਸ਼ੀਨ ਮਈਆ ਨੀਮੋ ਜੀ ਮਹਾਰਾਜ ਤੇ ਦਰਬਾਰ ਬਾਬਾ ਜੁਮੇ ਸ਼ਾਹ ਜੀ ਦੇ ਉਸ ਜਗ੍ਹਾ ਤੇ ਖੜੇ ਆ ਫਿਲੌਰ ਦੇ ਵਿੱਚ, ਝੰਡਾ ਸਾਹਿਬ। ਬਾਕੀ ਮੇਲੇ ਦੇ ਦਰਬਾਰ ਦੇ ਜਿਹੜੇ ਦਰਬਾਰ ਮਈਆ ਭਗਵਾਨ ਜੀ ਬਾਬਾ ਜੀ ਦੇ ਜਿਹੜੇ ਜੁਮੇ ਸ਼ਾਹ ਜੀ, ਉਹਨਾਂ ਦੇ ਬੋਰਡ ਵੀ ਲੱਗੇ ਹੋਏ ਆ। ਤੇ ਹਜੇ ਜਿਹੜਾ ਸਾਜੋ ਸਮਾਨ ਉਹ ਸਾਂਝਿਆ ਨਹੀਂ, ਜਿਹੜਾ ਸਾਂਭਿਆ ਨਹੀਂ ਗਿਆ ਹੈਗਾ ਹਜੇ। ਤੇ ਮੈਂ ਕਿਹਾ ਚਲੋ ਅੱਜ ਮੇਲੇ ਤੋਂ ਬਾਅਦ ਜਿਹੜੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਸ਼ਾਰਟ ਜਿਹੀ ਬਣਾ ਕੇ ਦਿਖਾ ਦੇਵਾਂ। ਤੇ ਇਹ ਸੀ ਬਾਬਾ ਜੀ ਦੇ ਦਰਬਾਰ, ਬਾਪੂ ਅਲਮਸਤ ਜੀ, ਇਹਨਾਂ ਦਾ ਬੈਠਣ ਦਾ ਸੀ ਅਸਥਾਨ ਇਹ ਬਾਬਾ ਅਲਮਸਤ ਜੀ ਦਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ। ਤੇ ਇਹ ਹੈ ਬਾਬਾ ਜੀ ਦਾ ਸਥਾਨ। ਬੜੇ ਆਪਾਂ
ਉਹ ਬਾਪੂ ਜੀ ਹੈਗੇ, ਤਸਵੀਰ ਬਾਪੂ ਜੀ ਸਾਹਮਣੇ
ਜੀ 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 ਜਿਹੜੇ ਨਮਸਕਾਰ ਕਰ ਰਹੇ ਉੱਪਰ ਬਾਬਾ ਜੁਮੇ ਸ਼ਾਹ ਜੀ।
ਜਿਹੜੇ ਨਮਸਕਾਰ ਜੀ ਕਰ ਇਹ ਬਾਪੂ ਸਰਕਾਰ ਆਲ ਮਸਤ ਬਾਬਾ ਜੀ।
ਅੱਛਾ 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 ਅੱਛਾ, ਅਲਮਸਤ ਬਾਪੂ ਜੀ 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 ਜੀ, ਬਹੁਤ ਵਧੀਆ। ਸੱਤੇ ਰਹਿਮਤਾਂ। ਉਹ ਭਾਈ ਤੂੰ ਇੱਥੇ ਆ ਭਗਤਾ,
ਸੱਤੇ ਰਹਿਮਤਾਂ ਸੱਤੇ
ਚਲੋ ਇਹਨੇ ਵੀ ਇੱਥੇ ਰਹਿਣਾ ਜੀ।
ਇੱਥੇ ਸਭ ਨੂੰ ਸ਼ਰਨ ਮਿਲਦੀ ਹੈ ਜੀ।
ਇਹ ਹੈ ਬਾਬਾ ਜੀ ਦਾ ਸਥਾਨ, ਬਾਬਾ ਅਲਮਸਤ ਬਾਪੂ ਜੀ ਦਾ। ਤੇ ਇੱਧਰ ਆਪਾਂ ਚੱਲਦੇ ਹਾਂ, ਅੱਗੇ ਵੀ ਦਿਖਾਵਾਂਗੇ। ਸੋ ਇਹ ਆ ਵੀ ਉਸ ਦਿਨ ਕਾਫੀ ਭੀੜ ਸੀ, ਇਸ ਕਰਕੇ ਹੁਣ ਤੁਹਾਨੂੰ ਤਰੀਕੇ ਨਾਲ ਸਾਰਾ ਦਿਖਾਵਾਂਗੇ। ਉਦੋਂ ਤਰੀਕੇ 'ਚ ਜਾਣੀ ਕਿ ਇੰਨਾ ਰਸ਼ ਸੀ, ਭੱਜਿਆ ਦੌੜਿਆ ਗਿਆ ਇੱਧਰ, ਕਦੇ ਉੱਧਰ ਨਹੀਂ ਦਰਸ਼ਨ ਹੋਏ, ਕਦੇ ਉੱਧਰ ਨਹੀਂ। ਸੱਤੇ ਰਹਿਮਤਾਂ ਦਰਬਾਰ ਮਈਆ ਭਗਵਾਨ ਜੀ, ਬਾਬਾ ਜੁਮੇ ਸ਼ਾਹ ਜੀ ਗੱਦੀ ਨਸ਼ੀਨ, ਮਈਆ ਨਿੰਮੋ ਸਰਕਾਰ ਜੀ ਜਿਹੜੇ ਅੱਜ ਕੱਲ੍ਹ ਗੱਦੀ ਨਸ਼ੀਨ ਨੇ ਜੀ। ਅੱਗੇ ਚੱਲਦੇ ਆ ਤੇ ਅੱਗੇ ਸੱਤੇ ਰਹਿਮਤਾਂ ਦੀ ਸ਼ਿਮਲਾ ਕੁਟੀਆ, ਇਹ ਦੇਖ ਸਕਦੇ ਹੋ ਤੁਸੀਂ ਇੱਧਰ।
ਦੇਖੋ ਕਿੰਨਾ ਸੋਹਣਾ ਉੱਤੇ ਕੁਟੀਆ ਬਣਾਈ ਆ, ਉੱਤੇ ਮੋਮਜਾਮਾ ਵੀ ਪਾਇਆ ਤੇ ਚੁੰਨੀਆਂ ਚਾਨੀਆਂ ਕਿੰਨੀਆਂ ਪਾਈਆਂ ਨੇ। ਆ ਗਿਆ ਬਾਬਾ ਜੀ ਦਾ ਧੂਣਾ ਸਾਹਿਬ, ਦਰਸ਼ਨ ਕਰੋ, ਇਸ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਉਧਰ ਅਸੀਂ ਆਏ ਸੀ, ਪਰ ਜਿਹੜੀ ਅੱਜ ਐਨ ਖੁੱਲ੍ਹੇ ਦਿਨਾਂ ਦੇ ਜਿਹੜੇ ਦਰਸ਼ਨ ਖੁੱਲ੍ਹੇ ਦਿੰਦੇ ਹੁੰਦੇ ਆ, ਤੇ ਇੱਥੇ ਪਹਿਲਾਂ ਝੰਡਾ ਸਾਹਿਬ ਹੋਣਾ, ਫਿਰ ਹੁਣ ਝੰਡਾ ਸਾਹਿਬ ਪਰੇ ਚਲੇ ਗਏ। ਝੰਡਾ ਸਾਹਿਬ ਦੇ ਦਰਸ਼ਨ ਕਰੋ। ਦਰਬਾਰ ਸਾਹਿਬ ਵਿੱਚ ਖਾਸ ਧਿਆਨ ਰੱਖੋ ਜੀ, ਸਫਾਈ ਦਾ ਲਿਖਿਆ ਹੋਇਆ। ਤੇ ਇੱਧਰ ਵੀ ਉਦੋਂ ਕਾਫੀ ਸਜਾਵਟਾਂ ਸਨ ਸਾਹਮਣੇ ਸਾਰਾ। ਹਜੇ ਤੱਕ ਜਿਹੜਾ ਅਠਾਈ ਤਰੀਕ ਹੋ ਗਈ, ਹਜੇ ਇਹਨਾਂ ਤੋਂ ਨਹੀਂ ਹੋਇਆ, ਕਿਉਂਕਿ ਕਾਫੀ ਕੰਮ ਹੁੰਦਾ ਇਹ ਜਿਹੇ ਦਰਬਾਰਾਂ ਦਾ, ਇਹ ਜਿਹੇ ਮੇਲਿਆਂ ਦੇ ਉੱਤੇ। ਸਾਲ ਬਾਅਦ ਜਿਹੜੇ ਇਹ ਮੇਲੇ ਲੱਗਦੇ ਆ, ਉਹਨਾਂ ਦੇ ਵਿੱਚ ਜਿਹੜਾ ਕੰਮ ਕਈ ਦਿਨ ਪਹਿਲਾਂ ਸ਼ੁਰੂ ਹੋ ਜਾਂਦਾ, ਕਈ ਦਿਨ ਬਾਅਦ ਚ ਖਤਮ ਹੁੰਦਾ ਜੀ। ਤੇ ਸੱਤੇ ਰਹਿਮਤਾਂ ਦੀ ਆਪਾਂ ਜਗ੍ਹਾ ਤੇ ਪਹੁੰਚੇ ਹਾਂ, ਦਰਸ਼ਨ ਕਰੋ। ਤੇ ਇੱਧਰ ਵੀ ਬਾਈ ਹੁਣੀ ਪ੍ਰਸ਼ਾਦ ਲੈ ਕੇ ਬੈਠੇ ਆ, ਜੈ ਬਾਬੇ ਦੀ। ਤੇ ਇਹ ਹੈ ਸੱਤੇ ਰਹਿਮਤਾਂ ਦਾ ਦਰਬਾਰ। ਚੱਲਦੇ ਆਪਾਂ ਅੰਦਰ, ਦਰਸ਼ਨ ਕਰਾਵਾਂਗੇ। ਤੇ ਸੰਗਤ ਨਤਮਸਤਕ ਹੋਣ ਲਈ ਜਿਹੜੀ ਇੱਥੇ ਪਹੁੰਚੀ ਹੋਈ ਹੈ ਜੀ। ਅੱਜ ਵੀਰਵਾਰ ਦਾ ਦਿਨ ਆ। ਜੈ ਬਾਬੇ ਦੀ। ਕੀ ਹਾਲ ਆ ਜੀ, ਪਛਾਣ ਲਿਆ? ਇਹ ਸੱਤੇ ਦਰਬਾਰ ਬਾਬਾ ਜੀ ਦਾ ਦਰਬਾਰ, ਦਰਸ਼ਨ ਕਰੋ ਜੀ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਠੀਕ ਆ ਬਾਈ ਜੀ, ਜੈ ਬਾਬੇ ਦੀ। ਤੇ ਜੋਤਾਂ ਬਾਬਾ ਜੀ ਦੇ ਜਗ ਰਹੀਆਂ ਨੇ, ਬੜੀ ਸੋਹਣੀ ਤਰ੍ਹਾਂ ਤਰੀਕੇ ਨਾਲ ਪਾਈਪ ਲਾਈ ਹੋਈ ਹੈ। ਜੇ ਬਾ ਫਾਲਤੂ ਤੇਲ ਉਹ 'ਚ ਪੈ ਜੇ ਤਾਂ ਉਹ ਢੋਲੀ ਦੇ ਵਿੱਚ ਆ ਜਾਂਦਾ ਹੈਗਾ। ਚਲੋ ਚੱਲਦੇ ਹਾਂ ਬਾਹਰ ਨੂੰ। ਸੋ ਆਪਾਂ ਮੀਂਹ ਵੀ ਸ਼ੁਰੂ ਹੋ ਗਿਆ, ਲਾ ਮੀਂਹ ਨੂੰ ਯਾਦ ਕਰਦੇ, ਗਰਮੀ ਹੈਗੀ ਸੀ ਤੇ ਮੀਂਹ ਜਿਹੜਾ ਪੈਣ ਲੱਗ ਗਿਆ। ਚੱਲਦੇ ਹਾਂ ਅਗਲੇ ਦਰਬਾਰ 'ਚ ਆਪਾਂ ਦਰਸ਼ਨ ਕਰਾਂਗੇ ਜੀ। ਵਾਹ ਜੀ ਵਾਹ।
ਇਹ ਘੁੰਮ ਕੇ ਬੈਠੋ ਬੈਠਣਾ।
ਤੇ ਬਾਬਾ ਜੁੰਮੇ ਸ਼ਾਹ ਜੀ ਦੇ ਦਰਬਾਰ ਤੇ ਆਪਾਂ ਆ ਗਏ ਹਾਂ, ਦਰਸ਼ਨ ਕਰੋ। ਭਗਵਾਨ ਜਿਹੜੇ ਦਰਬਾਰ ਬਾਬਾ ਜੁੰਮੇ ਸ਼ਾਹ, ਜਿਨ੍ਹਾਂ ਨੇ ਦਰਬਾਰ ਮਈਆ ਭਗਵਾਨ ਦੀ ਸੇਵਾ ਤਨ ਮਨ ਧਨ ਨਾਲ ਕੀਤੀ। ਇੱਕ ਉੱਨੀ ਸੌ ਇਕਾਨਵੇਂ ਦਾ ਜਿਹੜਾ ਇਹ ਵਫਾਤ ਜਿਹੜੀ ਪਾਈ। ਇਹ ਦੇਖੋ ਕਿੰਨਾ ਸੋਹਣਾ ਅੰਦਰੋਂ ਦਰਸ਼ਨ ਕਰੋ। ਤੇ ਜੋਤਾਂ ਜਗ ਰਹੀਆਂ ਨੇ ਤੇਲ ਦੀਆਂ, ਬਹੁਤ ਸੋਹਣੇ ਲੱਗ ਰਹੇ ਜੀ। ਉੱਤੇ ਦੇਖੋ, ਉਧਰ ਵੀ ਤੁਹਾਨੂੰ ਮੈਂ ਦਿਖਾਇਆ ਸੀ, ਲੇਕਿਨ ਅੱਜ ਖੁੱਲ੍ਹੇ ਦਰਸ਼ਨ ਜਿਹੜੇ ਆਪਾਂ ਕਰ ਰਹੇ ਆ ਬਾਬੇ ਦੇ ਦਰਬਾਰ ਦੇ, ਤੁਸੀਂ ਕਰੋ ਜੀ।
ਦਰਬਾਰ ਭਗਵਾਨ ਮਈਆ ਜੀ ਫਿਲੌਰ ਦੇ ਆਪਾਂ ਦਰਸ਼ਨ ਜਿਹੜੇ ਉਹ ਕਰ ਰਹੇ ਆ, ਬਾਹਰ ਆ ਗਏ ਆ। ਤੇ ਬਾਰਿਸ਼ ਜਰਾ ਕੁ ਫੇਰ ਸ਼ੁਰੂ ਹੋ ਗਈ ਹੈ ਥੋੜ੍ਹੀ ਥੋੜ੍ਹੀ। ਤੇ ਆਪਾਂ ਇੱਧਰ ਵੀ ਉਦਣ ਜਿਹੜਾ ਮੇਲਾ ਸੀ, ਸਾਰੇ ਪਾਸੇ ਇੱਥੇ ਰਸ਼ ਹੀ ਰਸ਼ ਸੀਗਾ ਤੇ ਬਰਸਾਤ ਜੋਰਾਂ ਸ਼ੋਰਾਂ ਤੇ ਪੈ ਰਹੀ, ਸੰਗਤ ਵੀ ਵਾਧੂ ਖੜੀ ਸੀ ਵੀ ਖੜੇ ਰਹਿਣਾ ਕੋਈ ਗੱਲ ਨਹੀਂ, ਬਰਸਾਤ ਪੈਂਦੀ ਆ ਪਈ ਜਾਵੇ, ਚੁੱਪ ਦਾ ਦਾਨ ਬਖਸ਼ੋ। ਤੇ ਅੱਗੇ ਚੱਲਦੇ ਹਾਂ ਆਪਾਂ। ਇਹ ਹੈ ਸੱਤੇ ਰਹਿਮਤਾਂ ਦਾ ਦਰਬਾਰ ਬਾਪੂ ਅਲਮਸਤ ਜੀ ਸਰਕਾਰ। ਚੱਲਾਂਗੇ, ਦਰਸ਼ਨ ਕਰਾਂਗੇ। ਆਹਾ ਹਾ, ਟੱਲੀ ਵਜਾ ਲਈ ਜੀ ਅੱਜ ਤਾਂ। ਤੇ ਲਓ ਦਰਸ਼ਨ ਕਰੋ। ਤੇ ਕੂਲਰ ਚੱਲ ਰਹੇ ਨੇ ਅੰਦਰ, ਠੰਡੇ ਹਵਾਵਾਂ ਬਾਪੂ ਜੀ ਦੇ ਸੱਤੇ ਦਰਬਾਰ ਅਲਮਸਤ ਬਾਪੂ ਜੀ ਦੀ ਫੋਟੋ ਸਾਹਮਣੇ, ਦਰਸ਼ਨ ਕਰੋ ਤੇ ਇਸ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਤੁਸੀਂ ਪ੍ਰਾਪਤ ਕਰੋ ਜੀ। ਲਓ ਜੀ, ਇਸ ਦਰਬਾਰ ਤੇ ਜੋ ਵੀ ਕੋਈ ਆਇਆ ਇੱਥੋਂ ਖਾਲੀ ਨਹੀਂ ਜਾਂਦਾ ਤੇ ਵੀਜ਼ੇ ਇੱਥੋਂ ਦਵਾ ਦਵ ਲੱਗਦੇ ਆ। ਤੁਸੀਂ ਇੱਕ ਵਾਰੀ ਆ ਕੇ ਅਰਦਾਸ ਬੇਨਤੀਆਂ ਕਰੋ ਤੇ ਤੁਹਾਡਾ ਜਿਹੜਾ ਵੀਜ਼ਾ ਬਾਹਰ ਦਾ ਫੋਰਨ ਕੰਟਰੀ ਦਾ ਉਹ ਡੇਢ ਸੌ ਪਰਸੈਂਟ ਜਿਹੜਾ ਨਾ ਦੋ ਸੌ ਪਰਸੈਂਟ ਲਾਓ ਜੀ, ਉਹ ਲੱਗੇਗਾ। ਤੇ ਤੁਸੀਂ ਸੱਚੇ ਤਨੋਂ ਮਨੋਂ ਇੱਥੇ ਆ ਕੇ ਜਿਹੜਾ ਨਤਮਸਤਕ ਹੋ ਕੇ ਜਾਓ। ਤੇ ਚੱਲਦੇ ਹਾਂ ਆਪਾਂ ਅੱਗੇ। ਸੱਤ ਰਹਿਮਤਾਂ, ਜੈ ਮਈਆ ਭਗਵਾਨ ਜੀ, ਜੈ ਅਲਮਸਤ ਬਾਪੂ ਜੀ। ਚਲੋ ਇੱਧਰ ਦੀ ਚੱਲਦੇ ਹਾਂ, ਸੰਗਤਾਂ ਬੈਠੀਆਂ ਨੇ। ਬਾਰਿਸ਼ ਆ ਗਈ ਆ ਤੇ ਆਪਾਂ ਇੱਧਰ ਨੂੰ ਚੱਲਦੇ ਹਾਂ। ਗੱਦੀ ਨਸ਼ੀਨ ਮਈਆ ਨਿੰਮੋ ਜੀ ਮਹਾਰਾਜ ਦੇ ਉੱਧਰ ਚੱਲਦੇ ਹਾਂ। ਉਹ ਉੱਪਰ ਆਪਾਂ ਦਰਸ਼ਨ ਕਰ ਆਏ ਹਾਂ ਸਾਰੀਆਂ ਸਰਕਾਰਾਂ ਦੇ ਦਰਬਾਰ ਬਾਬਾ ਜੁੰਮੇ ਸ਼ਾਹ ਜੀ ਦੇ ਇੱਧਰ ਗਏ ਸੀ ਆਪਾਂ। ਆਪਾਂ ਉੱਪਰਾਂ ਦੇ ਅੰਦਰ ਚਲੇ ਗਏ ਸੀਗੇ, ਉੱਧਰੋਂ ਆਪਾਂ ਝੰਡਾ ਸਾਹਿਬ ਕੋਲੋਂ ਅੰਦਰ ਦੀ ਹੋ ਕੇ ਅੰਦਰ ਦੀ ਹੋ ਕੇ ਇੱਧਰ ਸਾਰਾ ਕੁਝ ਦਰਸ਼ਨ ਉਹ ਕਰਕੇ ਆਪਾਂ ਆ ਗਏ ਹਾਂ। ਜੈ ਮਈ ਮਈਆ ਭਗਵਾਨ ਜੀ ਸੱਤੇ ਰਹਿਮਤਾਂ ਦੀ। ਤੁਹਾਡਾ ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ, ਬਰਕਤਾਂ ਰਹਿਣ, ਬਿਮਾਰੀਆਂ ਤੋਂ ਰਹਿਤ ਮਿਲੇ। ਤੇ ਤੁਹਾਨੂੰ ਦੱਸਿਆ ਵੀ ਇੱਥੇ ਵੀਜ਼ਾ ਪਾਸਪੋਰਟ ਦੇ ਬਹੁਤ ਛੇਤੀ ਲੱਗਦੇ ਆ। ਇੱਥੇ ਆ ਕੇ ਤੁਸੀਂ ਦਰਸ਼ਨ ਕਰੋ। ਸੰਗਤਾਂ ਅੱਜ ਨਤਮਸਤਕ ਹੋਣ ਲਈ ਆਈਆਂ। ਇੱਥੇ ਲੰਗਰ ਜਿਹੜਾ ਚੌਵੀ ਘੰਟੇ ਚੱਲਦਾ ਰਹਿੰਦਾ ਹੈ। ਤੇ ਦਰਬਾਰ ਬਾਬਾ ਦਰਬਾਰ ਮਈਆ ਭਗਵਾਨ ਜੀ ਬਾਬਾ ਜੁੰਮੇ ਸ਼ਾਹ ਜੀ ਸਾਹਮਣੇ ਬੋਰਡ ਜਿਹੜਾ ਲੱਗਿਆ ਹੋਇਆ। ਤੇ ਇਹ ਹੈ ਜਿਹੜੇ ਮੇਲੇ ਲੰਘ ਕੇ ਗਏ ਆ ਹੁਣੇ ਦੋ ਤਿੰਨ ਦਿਨ ਪਹਿਲਾਂ।
ਤੇ ਸਾਲਾਨਾ ਵਰਸੀ ਮਈਆ ਭਗਵਾਨ ਜੀ ਉਨੱਤੀ ਜੂਨ, ਸਾਲਾਨਾ ਵਰਸੀ ਬਾਬਾ ਜੁੰਮੇ ਸ਼ਾਹ ਜੀ ਛੇ ਜਨਵਰੀ, ਇਹ ਪਹਿਲਾਂ ਹੀ ਲੰਘ ਚੁੱਕੇ ਆ। ਆਪਾਂ ਪੱਚੀ ਤਰੀਕ ਵਾਲੇ ਦਿਨ ਇੱਥੇ ਜਿਹੜੇ ਉਹ ਆਏ ਸੀਗੇ ਜੀ। ਤੇ ਸਾਗ ਤੁਸੀਂ ਦੇਖ ਸਕਦੇ ਹੋ ਤੇ ਸਾਹਮਣੇ ਦਰਬਾਰ ਉਹ ਚੱਲ ਰਿਹਾ। ਤੇ ਜੈ ਬਾਬਾ ਜੀ ਦੀ, ਬਾਬਾ ਨੀਮੋ ਜੀ ਸਰਕਾਰ। ਸੋ ਬਾਬਾ ਜੀ ਕਹਿੰਦੇ ਚਾਹ ਪੀਓ, ਮੈਂ ਹੁਕਮ ਮੰਨਣਾ ਉਹਨਾਂ ਦਾ। ਉਹਨਾਂ ਦਾ ਪਤਾ ਨਹੀਂ, ਮੈਂ ਉੱਧਰ ਚਾਹ ਮੰਗੀ ਸੀ, ਮਿਲੀ ਨਹੀਂ ਸੀ, ਤੇ ਮੈਨੂੰ ਕਹਿੰਦੇ ਚਾਹ ਪੀਓ ਜਾ ਕੇ। ਤੇ ਜਾਂ ਤਾਂ ਜਾਨੀ ਜਾਣ ਬਾਬਾ ਜੀ ਦਾ ਆਹੀ ਗੱਲ ਹੋਣੀ, ਕਹਿੰਦੇ ਚਾਹ ਪੀਓ ਜਾ ਕੇ। ਚੱਲਦੇ ਹਾਂ ਆਪਾਂ ਉੱਧਰ। ਬਈ ਮਹਾਰਾਜ ਨੇ ਜਾਨੀ ਜਾਣ ਸਾਰੇ ਉਹ। ਤੇ ਚੱਲਦੇ ਹਾਂ ਆਪਾਂ ਲੰਗਰ ਵੱਲ। ਦੇਖੋ ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਇਹ welcome ਵਗੈਰਾ ਉਸ ਦਿਨ ਦੇ ਲਿਖੇ ਹੋਏ ਆ। ਤੇ ਇੱਧਰ ਵੀ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਤੇ ਜਾਨੀ ਜਾਣਾ ਜੀ ਸਰਕਾਰਾਂ, ਬਾਬਾ ਜੀ ਮਈਆ ਨਿੰਮੋ ਜੀ ਮਹਾਰਾਜ ਜਾਨੀ ਜਾਣ ਨੇ। ਚਾਹ ਹੈਗੀ ਆ। ਇਹ ਧੋਣ ਧਾਣ ਵਾਲਾ ਇੱਥੇ ਕੰਮ ਆ, ਲੰਗਰ ਹਾਲ ਆ ਜੀ ਇੱਧਰ ਸਾਰਾ ਬਹੁਤ ਕੁਛ ਸਾਫ ਸੁਥਰੇ ਤਰੀਕੇ ਨਾਲ ਜਿਹੜਾ ਉਹ ਰੱਖਿਆ ਹੋਇਆ। ਬਣੀ ਹੋਈ ਆ ਚਾਹ?
ਰੱਬ ਦੀ ਸ਼ਕਤੀ ਜਿਹੜੀ ਹੈ ਨਾ ਆਪਣੇ ਹੈਗੀ, ਹੋਰ ਤਾਂ ਹੈ ਨਹੀਂ।
ਨਹੀਂ ਜਾਨੀ ਜਾਣਾ ਜੀ, ਮੈਂ ਤਾਂ ਚਾਹ ਇੱਥੇ ਲੰਗਰ ਚ ਆ ਕੇ ਮੰਗੀ ਸੀ ਤੇ ਮੈਂ ਨਹੀਂ ਮਿਲੇ। ਮੈਂ ਫਿਰ ਚੱਲ ਗਿਆ ਲੰਗਰ ਛਕ ਕੇ, ਮੈਂ ਮੱਥਾ ਟੇਕਣ, ਕਹਿੰਦੇ ਚਾਹ ਪੀਓ ਜਾ ਕੇ। ਮਾਤਾ ਜੀ ਕਹਿੰਦੇ
ਹਾਂਜੀ, ਪਲੇਟਾਂ ਲੈ ਲਓ।
ਉਹਨਾਂ ਦਾ ਆਪਾਂ ਕਿਹਾ ਮੋੜ ਨਹੀਂ ਸਕਦੇ।
ਸਹੀ ਗੱਲ ਹੈ, ਸਹੀ।
ਸੋ ਤੁਹਾਨੂੰ ਮੈਂ ਦੱਸਿਆ ਸੀ ਕਿ ਵੀ ਇੱਥੇ ਭੰਡਾਰਾ ਹੋ ਕੇ ਹਟਿਆ ਤਿੰਨ ਦਿਨ, ਤੇਈ ਚੌਵੀ ਪੱਚੀ। ਤੇ ਸੰਗਤਾਂ ਇੱਧਰ ਆ ਦੇਖ ਲਓ, ਲੰਗਰ ਚੱਲ ਰਿਹਾ, ਚਾਹ ਦਾ ਛਕਰੋ ਛਕੋ ਜੀ। ਤੇ ਚਾਹ ਵੀ ਸਾਰਾ ਕੁਝ ਆ ਗਿਆ ਜੀ। ਮਾਤਾ ਜੀ ਕਹਿੰਦੇ ਚਾਹ ਛਕੋ, ਮੈਂ ਕਿਹਾ ਮੈਂ ਤਾਂ ਕਮਾਲ ਹੈ, ਜਾਨੀ ਜਾਣਾ ਜੀ ਮਾਤਾ ਜੀ। ਇੱਥੇ ਤੇ ਭਗਤ ਜੀ ਚਾਹ ਵੀ ਲੈ ਕੇ ਆ ਗਏ ਆ। ਪਹਿਲਾਂ ਚਾਹ ਹੈ ਨਹੀਂ, ਮਿੰਟਾਂ 'ਚ ਬਾਬਾ ਜੀ ਨੇ ਬਣਵਾਤੀ ਆ, ਦੇਖੋ ਕਲਾ ਉਹਨਾਂ ਦੀ। ਸੋ ਚਾਹ ਦਾ ਲੰਗਰ ਆਪਾਂ ਛਕ ਰਹੇ ਆ। ਮਾਤਾ ਜੀ ਨੇ ਸਰਕਾਰ ਜਿਹੜੇ ਗੱਦੀ ਨਸ਼ੀਨ ਉਹਨਾਂ ਨੇ ਹੁਕਮ ਕਰਿਆ ਚਾਹ ਪੀਓ ਜਾ ਕੇ, ਬੜਾ ਵਧੀਆ ਲੱਗਾ। ਤੇ ਆਹ ਦੇਖ ਲਿਓ ਇੱਧਰ ਮਿਰਚਾਂ ਸਾਰਾ ਕੁਝ, ਸਬਜ਼ੀਆਂ ਤਿਆਰ ਗਾਹਾਂ ਦੀਆਂ ਜਿਹੜੀਆਂ ਬਣਨੀਆਂ ਨੇ। ਲਓ ਜੀ ਚੱਲਦੇ ਹਾਂ ਆਪਾਂ ਅੰਦਰ। ਗੱਦੀ ਨਸ਼ੀਨ ਜਿਹੜੇ ਮਈਆ ਨੀਮੋ ਜੀ ਉਹਨਾਂ ਨੇ ਹੁਕਮ ਕਰਿਆ ਸੀ ਚਾਹ ਪੀਓ। ਚਲੋ ਚਾਹ ਆਪਾਂ ਛਕ ਲਈ ਆ। ਤੇ ਚਾਹ ਛਕ ਲਈ ਹੈ ਭਾਈ, ਚਾਹ ਕਹਿੰਦੇ ਚਾਹ ਪੀਓ, ਚਾਹ ਛਕ ਲਈ ਦੇ ਬਾਬਾ ਜੀ। ਜੈ ਬਾਬੇ ਦੀ। ਚੱਲਦੇ ਆ ਜੀ ਆਪਾਂ ਇੱਥੋਂ, ਹੁਣ ਟਾਈਮ ਨਹੀਂ ਹੈਗਾ, ਮਸਤ ਨੇ, ਜਦੋਂ ਮਰਜ਼ੀ ਉਹਨਾਂ ਦਾ ਟਾਈਮ ਹੋਏਗਾ ਆਪਾਂ ਫਿਰ ਆਂਦੇ ਜਾਂਦੇ ਜਿਹੜੇ ਆ ਦਰਸ਼ਨ ਕਰ ਲਵਾਂਗੇ। ਕਿਤੇ ਬਾਈ ਫੇਰ ਆਵਾਂਗੇ। ਮੈਂ ਆਇਆ ਸੀ। ਉਹ ਇਦਾਂ ਜਿਹੜੀ ਆ ਸੰਗਤ ਉਹ ਆਂਦੀ ਰਹਿੰਦੀ ਆ, ਤੁਸੀਂ ਦੇਖ ਹੀ ਰਹੇ ਹੋ। ਤੇ ਆਪਾਂ ਮਾਤਾ ਜੀ ਨੂੰ ਹੁਣ ਮਿਲਣਾ ਸੀ ਤੇ ਚਲੋ ਹਾਜ਼ਰੀ ਉਹਨਾਂ ਨੂੰ ਪਤਾ, ਚਾਹ ਪਿਲਾਣ ਦਿੱਤੀ ਉਹਨਾਂ ਨੂੰ ਬਾਬਾ ਜੀ ਨੇ, ਮਈਆ ਜੀ ਨੇ। ਚੱਲਦੇ ਆ ਇਸ ਦਰਬਾਰ ਤੋਂ ਇਜਾਜ਼ਤ, ਮਾਤਾ ਜੀ ਬਾਕੀ ਜਾਣੀ ਜਾਣ ਨੇ। ਸੋ ਇਸੀ ਇਸ ਦਰਬਾਰ ਦੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆਮ ਦਿਨਾਂ ਦੀ, ਜਿਹੜੀ ਖੁੱਲੇ ਦਰਸ਼ਨ ਜਿਹੜੇ ਆਪਾਂ ਸ਼ੇਅਰ ਕੀਤੇ ਆ ਤੁਹਾਡੇ ਨਾਲ। ਇਸ ਵੀਡੀਓ ਨਾਲ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੇ ਦਰਬਾਰ ਬੜੀ ਉੱਚੀ ਥਾਂ ਤੇ ਜਿਹੜਾ ਬਣਿਆ ਹੋਇਆ, ਬਾਹਰਲੇ ਪਾਸੇ ਆਪਾਂ ਆ ਗਏ ਆ ਤੇ ਜਿੱਥੇ ਕਿ ਆਹ ਖੇਡ ਰਹੇ ਖੋੜਨੇ, ਬਾਹਰ ਬਾਜ਼ਾਰ ਵੀ ਲੱਗਾ ਹੋਇਆ ਸਾਹਮਣੇ, ਜੀਟੀ ਰੋਡ ਆ ਸਾਹਮਣੇ। ਤੇ ਆਹ ਦੇਖ ਹੀ ਰਹੇ ਹੋ ਕਾਫੀ ਇੱਥੇ ਰੋਜ਼ ਰੋਜ਼ਾਨਾ ਇਸੇ ਤਰ੍ਹਾਂ ਜਿਹੜੇ ਇੱਥੇ ਸੰਗਤ ਆਉਂਦੀ ਆ, ਲੰਗਰ ਛਕਦੀ ਆ, ਬਾਬਾ ਜੀ ਦਾ ਆਸ਼ੀਰਵਾਦ ਮਾਤਾ ਜੀ ਦਾ ਲੈਂਦੇ ਨੇ ਜਿਹੜੇ ਗੱਦੀ ਨਸ਼ੀਨ ਨੇ। ਤੇ ਆਹ ਕੰਨ ਨੱਕ ਬਣਵਾਉਣ ਵਾਲੇ ਬੈਠੇ ਬਾਜ਼ਾਰ, ਬਾਹਰ ਜਿਹੜਾ ਬਾਜ਼ਾਰ ਇਸੇ ਤਰ੍ਹਾਂ ਜਿਹੜਾ ਚੱਲਦਾ ਰਹਿੰਦਾ। ਤੇ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅੱਛੀ ਲੱਗੀ ਤਾਂ ਜੀ ਜਰੂਰ ਤੁਸੀਂ ਇਸ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜਰੂਰ ਕਰਨਾ ਤੇ ਅੱਗੇ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਮਈਆ ਭਗਵਾਨ ਜੀ ਦੇ ਦਰਸ਼ਨ ਕਰ ਰਹੇ ਹੋ ਤੇ ਜਰੂਰ ਕਮੈਂਟ ਕਰਿਆ ਕਰੋ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਇਸੇ ਦੀ ਹੋਰ ਵੀਡੀਓ ਲੈ ਕੇ ਆਪਾਂ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਕੋਈ ਗਲਤੀ ਬੋਲਦਿਆਂ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਜੈ ਮਈਆ ਦੀ, ਜੈ ਬਾਬੇ ਦੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।